ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਜਿਹੜਾ ਆਧਾਰ ਕਾਰਡ ਹੈ, ਠੀਕ ਹੈ ਜੀ, ਡਾਕੂਮੈਂਟ ਜਿਹੜਾ ਬਹੁਤ ਹੀ ਮਾਇਨੇ ਰੱਖਦਾ ਅੱਜ ਕੱਲ੍ਹ ਦੇ ਜ਼ਮਾਨੇ ਦੇ ਵਿੱਚ, ਤਾਂ ਹਰੇਕ ਥਾਂ 'ਤੇ ਇਸ ਦੀ ਲੋੜ ਪੈਂਦੀ ਹੈ। ਅਤੇ ਹੁੰਦਾ ਕੀ ਹੈ, ਕਈ ਵਾਰ ਆਪਾਂ ਨੂੰ ਇਸ ਦੇ ਵਿੱਚ ਕੁਝ ਚੇਂਜ ਕਰਵਾਉਣਾ ਪੈਂਦਾ ਹੈ, ਠੀਕ ਹੈ ਜੀ। ਕਈ ਜਿਵੇਂ ਕਿ ਕਈਆਂ ਕੁੜੀਆਂ ਦਾ ਵਿਆਹ ਹੋ ਜਾਂਦਾ ਹੈ, ਤਾਂ ਉਸ ਤੋਂ ਬਾਅਦ ਉਸਨੇ ਆਪਣੇ ਪਿਤਾ ਦੇ ਨਾਂ 'ਤੇ ਪਤੀ ਦਾ ਨਾਮ ਐਡ ਕਰਵਾਉਣਾ, ਕਿਸੇ ਦੀ ਡੇਟ ਆਫ ਬਰਥ ਜਿਹੜੀ ਹੈ ਗਲਤ ਹੁੰਦੀ ਹੈ, ਉਸ ਨੂੰ ਉਹ ਸਹੀ ਕਰਵਾਉਣੀ ਪੈਂਦੀ ਹੈ। ਅਤੇ ਕਿਸੇ ਬੱਚਿਆਂ ਦਾ ਆਧਾਰ ਕਾਰਡ ਹੈ ਜਿਹੜਾ ਉਹ ਬਾਇਓਮੈਟਰਿਕ ਨਹੀਂ ਹੁੰਦਾ ਅਤੇ ਬਾਇਓਮੈਟਰਿਕ ਉਹਨਾਂ ਨੂੰ ਕਰਵਾਉਣਾ ਪੈਂਦਾ ਹੈ। ਅਤੇ ਡੀਪੂ ਦੇ ਵਿੱਚ ਵੀ KYC ਦੇ ਲਈ ਬਾਇਓਮੈਟਰਿਕ ਜ਼ਰੂਰੀ ਹੈ, ਇਸ ਕਰਕੇ ਫਿੰਗਰਪ੍ਰਿੰਟ ਵੀ ਅਪਡੇਟ ਕਰਵਾਉਣੇ ਪੈਂਦੇ ਆਧਾਰ ਕਾਰਡ ਦੇ ਨਾਲ, ਠੀਕ ਹੈ। ਇਹ ਕੁਝ ਚੀਜ਼ਾਂ ਹੋ ਗਈਆਂ ਜਿਹੜੀਆਂ ਆਧਾਰ ਕਾਰਡ ਦੇ ਨਾਲ ਆਪਾਂ ਨੂੰ ਚਾਹੀਦੀਆਂ ਨੇ। ਪਰ ਦੋਸਤੋ, ਜਦੋਂ ਆਪਾਂ ਆਧਾਰ ਕਾਰਡ ਨੂੰ ਅਪਡੇਟ ਕਰਾਉਂਦੇ ਹਾਂ, ਠੀਕ ਹੈ, ਤਾਂ ਉਸ ਵੇਲੇ ਕੀ ਹੁੰਦਾ ਹੈ ਕਿ ਜਿਹੜਾ ਆਧਾਰ ਕਾਰਡ ਆਪਣਾ ਅਪਡੇਟ ਕਰਦਾ ਹੈ, ਆਪਣੇ ਤੋਂ ਨਜਾਇਜ਼ ਫੀਸ ਵਸੂਲ ਲੈਂਦਾ ਹੈ, ਠੀਕ ਹੈ। ਕਿੰਨੀ ਫੀਸ ਆਧਾਰ ਕਾਰਡ ਦੀ ਲੱਗਦੀ ਹੈ, ਜਿਹੜੀ ਕਿ ਸਰਕਾਰੀ ਜਿਹੜੀ ਆਧਾਰ ਕਾਰਡ ਦੀ ਸਰਕਾਰੀ ਫੀਸ ਹੈ, ਇਹ ਕਿੰਨੀ ਹੈ? ਇਸ ਵੀਡੀਓ ਵਿੱਚ ਤੁਹਾਨੂੰ ਇਹੀ ਅਸੀਂ ਦੱਸਣ ਜਾ ਰਹੇ ਹਾਂ ਕਿ ਤੁਸੀਂ ਜਿਹੜਾ ਕੰਮ ਕਰਾਉਣਾ ਹੈ, ਉਹਦੇ ਅਨੁਸਾਰ ਤੁਹਾਨੂੰ ਕਿੰਨੀ ਫੀਸ ਹੈ ਜਿਹੜੀ ਪੇ ਕਰਨੀ ਚਾਹੀਦੀ ਹੈ। ਜਿਹੜਾ ਆਧਾਰ ਆਪਰੇਟਰ ਹੈ, ਠੀਕ ਹੈ, ਚਾਹੇ ਉਹ ਬੈਂਕ ਦੇ ਵਿੱਚ ਬੈਠਾ ਹੋਵੇ, ਚਾਹੇ BDO ਦਫ਼ਤਰ 'ਚ ਬੈਠਾ ਹੋਵੇ, ਚਾਹੇ ਫਿਰ ਸਰਕਾਰੀ ਕਿਸੇ ਹੋਰ ਦਫ਼ਤਰ ਦੇ ਵਿੱਚ ਬੈਠਾ ਹੋਵੇ, ਠੀਕ ਹੈ ਜੀ। ਤਾਂ ਜੇ ਕੋਈ ਪੈਸਾ ਵੀ ਮੰਗਦਾ ਤੁਹਾਡੇ ਤੋਂ, ਠੀਕ ਹੈ ਜੀ, ਫਿਰ ਵੀ ਜ਼ਿਆਦਾ ਪੈਸਾ ਮੰਗਦਾ ਹੈ, ਤਾਂ ਤੁਹਾਨੂੰ ਕੀ ਕਰਨਾ ਚਾਹੀਦਾ ਹੈ, ਇਹ ਸਾਰਾ ਕੁਛ ਇਸ ਵੀਡੀਓ ਵਿੱਚ ਤੁਹਾਨੂੰ ਦੱਸਣ ਜਾ ਰਹੇ ਹਾਂ। ਤਾਂ ਦੋਸਤੋ, ਜੇ ਤੁਸੀਂ ਚੈਨਲ 'ਤੇ ਪਹਿਲੀ ਵਾਰ ਆਏ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਕੰਮ ਦੀਆਂ ਖਬਰਾਂ ਅਸੀਂ ਆਪਣੇ ਇਸ ਚੈਨਲ ਦੇ ਉੱਤੇ ਲੈ ਕੇ ਆਉਂਦੇ ਰਹਿੰਦੇ ਹਾਂ। ਤਾਂ ਦੋਸਤੋ, ਅੱਗੇ ਵਧਦੇ ਹਾਂ। ਆਪਾਂ ਸਭ ਤੋਂ ਪਹਿਲਾਂ ਫੀਸ ਦੱਸਦੇ ਹਾਂ ਕਿਹੜੇ ਕੰਮ ਦੀ ਆਧਾਰ ਕਾਰਡ ਦੀ ਕਿੰਨੀ ਫੀਸ ਹੈ। ਤਾਂ ਦੋਸਤੋ, ਤੁਸੀਂ ਦੇਖ ਸਕਦੇ ਹੋ, ਇਹ ਜਿਹੜਾ ਆਧਾਰ ਕਾਰਡ ਹੈ, ਠੀਕ ਹੈ ਜੀ, ਆਧਾਰ ਕਾਰਡ ਦੀ ਵੈਬਸਾਈਟ ਤੋਂ ਡਾਊਨਲੋਡ ਕੀਤਾ ਹੋਇਆ ਆਧਾਰ ਕਾਰਡ ਇਨਰੋਲ ਫੀਸ ਹੈ ਅਤੇ ਆਧਾਰ ਕਾਰਡ ਅਪਡੇਟ ਚਾਰਜ ਹੈ, ਠੀਕ ਹੈ ਜੀ। ਇਹਨਾਂ ਬਾਰੇ ਆਪਾਂ ਗੱਲ ਕਰਦੇ ਹਾਂ ਕਿ ਇਹਦੀ ਕਿੰਨੀ ਕਿੰਨੀ ਫੀਸ ਲੱਗੇਗੀ। ਸਭ ਤੋਂ ਪਹਿਲਾਂ ਦੋਸਤੋ, ਆਪਾਂ ਤੁਹਾਨੂੰ ਦੱਸ ਦਈਏ ਕਿ ਜਿਹੜਾ ਆਧਾਰ ਕਾਰਡ ਇਨਰੋਲਮੈਂਟ, ਠੀਕ ਹੈ ਜੀ, ਯਾਨੀ ਕਿ ਜਿਸ ਨੇ ਨਵਾਂ ਆਧਾਰ ਕਾਰਡ ਬਣਾਉਣਾ ਹੈ, ਉਹ ਬਿਲਕੁਲ ਹੀ ਫ੍ਰੀ ਹੈ, ਉਸਦਾ 1 ਰੁਪਈਆ ਵੀ ਨਹੀਂ ਲੱਗਦਾ। ਜੇ ਤੁਹਾਡੇ ਕਿਸੇ ਬੱਚੇ ਦਾ, ਠੀਕ ਹੈ ਜੀ, ਬੱਚੇ ਦਾ ਹੋ ਗਿਆ ਜਾਂ ਫਿਰ ਕਿਸੇ ਇਹੋ ਜਿਹੇ ਬੰਦੇ ਦਾ ਜਿਹਦਾ ਹਾਲੇ ਤੱਕ ਆਧਾਰ ਕਾਰਡ ਬਣਿਆ ਹੀ ਨਹੀਂ, ਉਸਨੂੰ ਦੋਸਤੋ 1 ਰੁਪਈਆ ਦੇਣ ਦੀ ਜ਼ਰੂਰਤ ਨਹੀਂ ਹੈ, ਉਹਦਾ ਆਧਾਰ ਕਾਰਡ ਜਿਹੜਾ ਫ੍ਰੀ ਬਣਦਾ ਹੈ, ਠੀਕ ਹੈ। ਹੁਣ ਆ ਜਾਓ ਆਪਾਂ ਉਸ 'ਤੇ ਜਿਨ੍ਹਾਂ ਦੇ ਆਧਾਰ ਕਾਰਡ ਬਣੇ ਹੋਏ ਨੇ, ਪਰ ਉਹਨਾਂ ਨੇ ਦੋਸਤੋ ਅਪਡੇਟ ਕਰਵਾਉਣੇ ਨੇ, ਠੀਕ ਹੈ ਜੀ, ਅਪਡੇਟ ਕਰਵਾਉਣੇ ਨੇ। ਹੁਣ ਅਪਡੇਟ ਕਈ ਤਰ੍ਹਾਂ ਦਾ ਹੁੰਦਾ ਹੈ ਦੋਸਤੋ, ਤੁਹਾਨੂੰ ਦੱਸਦੀ ਹਾਂ, ਜਿਵੇਂ ਕਿ ਬਾਇਓਮੈਟਰਿਕ ਅਪਡੇਟ। ਬਾਇਓਮੈਟਰਿਕ ਦੇ ਵਿੱਚ ਦੋਸਤੋ ਫਿੰਗਰਪ੍ਰਿੰਟ ਆ ਗਿਆ, ਆਇਰਿਸ ਆ ਗਿਆ, ਯਾਨੀ ਫੋਟੋ ਆ ਗਿਆ। ਬਾਇਓਮੈਟਰਿਕ ਫਿੰਗਰਪ੍ਰਿੰਟ ਮਤਲਬ ਜਿਹੜੇ ਤੁਹਾਡੇ ਹੱਥਾਂ ਦੇ ਨਿਸ਼ਾਨ ਨੇ ਉਹ ਆ ਗਏ, ਆਇਰਿਸ ਅੱਖਾਂ ਦੀ ਜਿਹੜੀਆਂ ਪੁਤਲੀਆਂ ਹੁੰਦੀਆਂ ਨੇ ਉਹ ਕਿਹੋ ਜਿਹੀਆਂ ਨੇ, ਠੀਕ ਹੈ, ਉਹਨਾਂ ਦੀ ਫੋਟੋ ਖਿੱਚੀ ਜਾਂਦੀ ਹੈ ਅਤੇ ਤੁਹਾਡੀ ਆਪਣੀ ਫੋਟੋ ਖਿੱਚੀ ਜਾਂਦੀ ਹੈ। ਇਹਨਾਂ ਦੇ ਇਹ ਇੱਕ ਤਰ੍ਹਾਂ ਦਾ ਅਪਡੇਟ ਹੁੰਦਾ। ਅਤੇ ਇੱਕ ਹੁੰਦਾ ਡੈਮੋਗ੍ਰਾਫਿਕ ਅਪਡੇਟ, ਜਿਸ ਦੇ ਵਿੱਚ ਦੋਸਤੋ ਤੁਹਾਡਾ ਨਾਮ ਹੋ ਗਿਆ, ਠੀਕ ਹੈ, ਇਨਰੋਲਮੈਂਟ ਨੇਮ ਹੋ ਗਿਆ, ਲਿੰਗ ਕੀ ਹੈ ਤੁਹਾਡਾ, ਡੇਟ ਆਫ ਬਰਥ ਕੀ ਹੈ, ਐਡਰੈਸ ਕੀ ਹੈ, ਮੋਬਾਇਲ ਨੰਬਰ ਤੁਸੀਂ ਚੇਂਜ ਕਰਾਉਣਾ, ਈਮੇਲ ID ਜਾਂ ਫਿਰ ਕੁਛ ਹੋਰ ਚੇਂਜ ਕਰਾਉਣਾ ਹੈ ਤੁਸੀਂ ਉਹਦੇ ਵਿੱਚ, ਇਹ ਚੀਜ਼ਾਂ ਆਉਂਦੀਆਂ ਡੈਮੋਗ੍ਰਾਫਿਕ ਅਪਡੇਟ ਦੇ ਵਿੱਚ। ਅਤੇ ਉਸ ਤੋਂ ਬਾਅਦ ਦੋਸਤੋ ਤੁਹਾਨੂੰ ਦੱਸ ਦਈਏ ਕਿ ਜੇ ਤੁਸੀਂ ਇਹ ਅਪਡੇਟ ਕਰਵਾਉਣ ਜਾਂਦੇ ਹੋ ਕਿਤੇ ਬੈਂਕ ਦੇ ਵਿੱਚ, ਠੀਕ ਹੈ ਜੀ, ਵੀਡੀਓ ਦਫ਼ਤਰ ਦੇ ਵਿੱਚ, ਆਧਾਰ ਕੇਂਦਰ ਦੇ ਵਿੱਚ, ਸੇਵਾ ਕੇਂਦਰ ਦੇ ਵਿੱਚ, ਤਾਂ ਦੋਸਤੋ ਉੱਥੇ ਕੀ ਹੁੰਦਾ, ਨਜਾਇਜ਼ ਫੀਸ ਵਸੂਲੀ ਜਾਂਦੀ ਹੈ। ਤਾਂ ਤੁਹਾਨੂੰ ਅਸੀਂ ਦੱਸ ਦਈਏ ਕਿ ਜੇ ਤੁਸੀਂ ਬਾਇਓਮੈਟਰਿਕ ਅਪਡੇਟ ਕਰਵਾਉਣਾ ਹੈ, ਠੀਕ ਹੈ ਜੀ, ਬਾਇਓਮੈਟਰਿਕ ਅਪਡੇਟ ਕਰਵਾਉਣਾ, ਜਿਵੇਂ ਛੋਟੇ ਬੱਚੇ ਹੁੰਦੇ ਨੇ ਜਿਹੜੇ 5 ਸਾਲ ਤੋਂ ਛੋਟੇ ਹੁੰਦੇ ਨੇ, ਉਹਨਾਂ ਦੀ ਸਿਰਫ ਫੋਟੋ ਨਾਲ ਹੀ ਆਧਾਰ ਕਾਰਡ ਬਣਿਆ ਹੁੰਦਾ ਹੈ, ਜਾਂ ਫਿਰ ਜਦੋਂ 13-14 ਸਾਲ ਦਾ ਬੱਚਾ ਹੁੰਦਾ ਹੈ, ਠੀਕ ਹੈ, ਉਸ ਤੋਂ ਬਾਅਦ 15-16 ਸਾਲ ਦੇ ਬਾਅਦ ਉਹਨਾਂ ਦੇ ਜਿਹੜੇ ਫਿੰਗਰਪ੍ਰਿੰਟ ਨੇ ਉਹ ਬਦਲ ਜਾਂਦੇ ਨੇ, ਅਤੇ ਉਸ ਵੇਲੇ ਵੀ ਆਪਾਂ ਨੂੰ ਉਹਨਾਂ ਦੇ ਹੱਥਾਂ ਦੇ ਨਿਸ਼ਾਨ ਜਿਹੜੇ ਅਪਡੇਟ ਕਰਵਾਉਣੇ ਪੈਂਦੇ ਨੇ। ਇਸ ਸਥਿਤੀ ਦੇ ਵਿੱਚ ਜਦੋਂ ਤੁਸੀਂ ਅਪਡੇਟ ਕਰਵਾਉਣ ਜਾਂਦੇ ਹੋ ਤਾਂ ਦੋਸਤੋ ਤੁਹਾਡੇ ਤੋਂ ਜਿਹੜਾ ਆਪਰੇਟਰ ਉਹ ਪੈਸੇ ਲੈਂਦਾ ਹੈ ਘੱਟੋ ਘੱਟ 100 ਰੁਪਈਆ ਅਤੇ 150 ਰੁਪਈਆ ਵੀ ਤੁਹਾਡੇ ਤੋਂ ਲੈ ਲੈਂਦਾ ਹੈ, ਠੀਕ ਹੈ ਜੀ। ਤੁਹਾਨੂੰ ਉਰੇ ਜਾਗਰਿਤ ਹੋਣਾ ਪਏਗਾ ਕਿ ਜਿਹੜਾ ਇਹ ਕੰਮ ਹੈ, ਠੀਕ ਹੈ ਜੀ, ਬਾਇਓਮੈਟਰਿਕ ਵਾਲਾ ਕੰਮ ਹੈ ਦੋਸਤੋ, ਉਰੇ ਫ੍ਰੀ ਹੈ। ਯਾਨੀ ਕਿ ਤੁਸੀਂ ਦੇਖ ਸਕਦੇ ਹੋ, if done once between the age of 5 to 7 year, ਜੇ ਉਹਨਾਂ ਦੀ ਏਜ 5 ਤੋਂ 7 ਸਾਲ ਹੈ ਤਾਂ ਤੁਸੀਂ ਫਿੰਗਰਪ੍ਰਿੰਟ ਅਪਡੇਟ ਕਰਵਾਉਣੇ ਨੇ, ਠੀਕ ਹੈ ਜੀ, ਬਾਇਓਮੈਟਰਿਕ ਕਰਵਾਉਣਾ ਹੈ ਤਾਂ ਬਿਲਕੁਲ ਹੀ ਫ੍ਰੀ ਹੈ, ਇਸ ਦਾ ਤੁਸੀਂ 1 ਰੁਪਈਆ ਵੀ ਨਹੀਂ ਦੇਣਾ ਉਸਨੂੰ, ਠੀਕ ਹੈ। ਉਸ ਤੋਂ ਅੱਗੇ ਜੀ, if done may between age of 15 ਤੋਂ 17, ਯਾਨੀ ਕਿ 15 ਤੋਂ 17 ਸਾਲ ਜਿਹੜੀ ਏਜ ਹੈ ਉਸ ਟਾਈਮ ਵੀ ਉਸ ਤੋਂ ਪਹਿਲਾਂ ਜਿਹੜੇ ਹੱਥਾਂ ਦੇ ਨਿਸ਼ਾਨ ਬਦਲ ਜਾਂਦੇ ਨੇ। ਇਸ ਕਰਕੇ 15 ਤੋਂ 17 ਸਾਲ ਦੀ ਉਮਰ ਦੇ ਵਿੱਚ ਵੀ ਜੇ ਤੁਸੀਂ ਅਪਡੇਟ ਕਰਵਾਉਂਦੇ ਹੋ ਤਾਂ ਦੋਸਤੋ ਤੁਹਾਡਾ ਬਿਲਕੁਲ ਫ੍ਰੀ ਹੈ। ਜੇ ਇਸ ਤੋਂ ਇਲਾਵਾ ਤੁਸੀਂ ਅਪਡੇਟ ਕਰਾਉਣਾ, ਜਿਵੇਂ ਕਿ ਕਿਸੇ ਦੀ 40 ਸਾਲ ਉਮਰ ਹੈ, ਠੀਕ ਹੈ ਜੀ, ਅਤੇ ਕਿਸੇ ਦੀ 35 ਸਾਲ ਉਮਰ ਹੈ, ਕਿਸੇ ਦੀ 50 ਸਾਲ ਉਮਰ ਹੈ, ਇਹਨਾਂ ਦਾ ਕੀ ਹੁੰਦਾ, ਕਈ ਵਾਰ ਇਹ ਕਿਤੇ ਜਿਵੇਂ ਕਿ ਡੀਪੂ ਵਾਲੀ ਦੁਕਾਨ 'ਤੇ ਜਾਈਦਾ ਅਤੇ ਉੱਥੇ ਅੰਗੂਠਾ ਲਵਾਈਦਾ, ਠੀਕ ਹੈ ਜੀ, ਉਹ ਅੰਗੂਠਾ ਕੀ ਹੈ, ਉਹ ਨਿਸ਼ਾਨ ਨਹੀਂ ਹੁੰਦਾ, ਉਹ ਕਹਿੰਦਾ ਵੀ ਅਪਡੇਟ ਕਰਾ ਕੇ ਲਿਆਓ। ਜੇ ਤੁਸੀਂ ਅਪਡੇਟ ਕਰਾਉਣ ਜਾਣਾ ਹੈ, ਠੀਕ ਹੈ ਜੀ, ਜੇ ਤੁਹਾਡੀ ਨਾ ਤਾਂ 5 ਸਾਲ ਉਮਰ ਹੈ ਨਾ 7, 5 ਅਤੇ 7 ਸਾਲ ਦੇ ਉਮਰ ਵਿੱਚ ਨਹੀਂ ਹੈ ਅਤੇ 15 ਤੋਂ 17 ਵਜੇ, ਯਾਨੀ ਕਿ ਤੁਹਾਡੀ 20 ਤੋਂ ਪਲੱਸ ਅਤੇ 50, 60, 70, ਯਾਨੀ ਕਿੰਨੀ ਵੀ ਮਰਜ਼ੀ ਹੋਵੇ, ਠੀਕ ਹੈ, ਇਹਨਾਂ ਬੱਚਿਆਂ ਦੀ ਉਮਰ ਨੂੰ ਛੱਡ ਕੇ ਜੇ ਤੁਸੀਂ ਅਪਡੇਟ ਕਰਾਉਣ ਜਾਓਗੇ ਤਾਂ ਤੁਹਾਡੇ ਦੋਸਤੋ 100 ਰੁਪਏ ਲੱਗਣਗੇ। ਇਸ ਸਥਿਤੀ ਦੇ ਵਿੱਚ ਵੀ ਕੀ ਹੁੰਦਾ ਹੈ ਕਿ ਜਿਹੜੇ ਅਪਡੇਟ ਕਰਨ ਵਾਲੇ ਨੇ ਉਹ ਕੀ ਕਰਦੇ ਨੇ, 100 ਇਹ ਅਤੇ ਆਪਣਾ 100 ਰਲਾ ਕੇ ਤੁਹਾਡੇ ਤੋਂ 200 ਰੁਪਏ ਲੈ ਲੈਂਦੇ ਨੇ। ਉਰੇ ਤੁਸੀਂ ਸਿਰਫ 100 ਰੁਪਇਆ ਹੀ ਪੇ ਕਰਨਾ ਹੈ। ਉਮੀਦ ਕਰਦਾ ਤੁਹਾਨੂੰ ਇਹ ਮੈਂ ਜੋ ਆਖਣਾ ਚਾਹੁੰਦਾ ਉਹ ਤੁਹਾਨੂੰ ਚੰਗੀ ਤਰ੍ਹਾਂ ਸਮਝ ਆ ਗਿਆ ਹੋਵੇ ਵੀ ਕਿਹਦਾ ਫ੍ਰੀ ਹੈ, ਠੀਕ ਹੈ, ਅਤੇ ਕਿਹਦੇ ਪੈਸੇ ਲੱਗਣਗੇ। ਹੁਣ ਆਪਾਂ ਗੱਲ ਕਰਦੇ ਹਾਂ ਡੈਮੋਗ੍ਰਾਫਿਕ ਅਪਡੇਟ ਦੀ। ਇਸ ਦੇ ਵਿੱਚ ਦੋਸਤੋ ਤੁਹਾਡਾ ਨਾਮ ਹੋ ਗਿਆ, ਠੀਕ ਹੈ ਜੀ, ਤੁਹਾਡਾ ਜੈਂਡਰ ਹੋ ਗਿਆ, ਤੁਹਾਡੀ ਡੇਟ ਆਫ ਬਰਥ ਹੋ ਗਈ, ਐਡਰੈਸ ਕਿੱਥੇ ਰਹਿੰਦੇ ਹੋ ਤੁਸੀਂ, ਮੋਬਾਇਲ ਨੰਬਰ, ਈਮੇਲ ਨੰਬਰ, ਕੁਛ ਵੀ ਤੁਸੀਂ ਅਪਡੇਟ ਕਰਵਾਉਣਾ ਹੈ ਤਾਂ ਦੋਸਤੋ ਜਦੋਂ ਤੁਸੀਂ ਬਾਇਓਮੈਟਰਿਕ ਕਰਵਾ ਰਹੇ ਹੋ, ਯਾਨੀ ਕਿ ਜੇ ਬੱਚਾ ਹੈ, ਠੀਕ ਹੈ ਜੀ, ਬੱਚਾ 5 ਤੋਂ 7 ਸਾਲ ਦਾ ਹੈ ਅਤੇ 15 ਤੋਂ 17 ਸਾਲ ਦੀ ਉਮਰ ਦੇ ਵਿੱਚ ਜਦੋਂ ਉਹ ਬਾਇਓਮੈਟਰਿਕ ਅਪਡੇਟ ਕਰਵਾਉਂਦਾ ਹੈ, ਜੇ ਉਸ ਦੇ ਨਾਲ ਹੀ ਤੁਸੀਂ ਅਪਡੇਟ ਕਰਵਾਓਗੇ ਇਹ ਚੀਜ਼ਾਂ, ਠੀਕ ਹੈ, ਤਾਂ ਦੋਸਤੋ ਤੁਹਾਡਾ ਉਹਦੇ ਨਾਲ ਹੀ ਫ੍ਰੀ ਹੋ ਜਾਏਗਾ। ਹੁਣ ਗੱਲ ਕਰ ਲਈਏ ਜੀ ਦੋਸਤੋ, ਜੇ ਤੁਸੀਂ ਇਹ ਅਪਡੇਟ ਕਰਵਾਉਣਾ ਹੈ, ਠੀਕ ਹੈ ਜੀ, ਬਾਇਓਮੈਟਰਿਕ ਤੋਂ ਇਲਾਵਾ ਇਕੱਲਾ ਸਿਰਫ ਇਹ ਅਪਡੇਟ ਕਰਾਉਣਾ ਹੈ, ਤੁਸੀਂ ਬਾਇਓਮੈਟਰਿਕ ਪਹਿਲਾਂ ਕਰਵਾ ਚੁੱਕੇ ਹੋ ਜਾਂ ਫਿਰ ਤੁਸੀਂ ਬੱਚੇ ਨਹੀਂ ਹੋ, ਤੁਸੀਂ ਵੀ ਵੱਡੇ ਹੋ, ਠੀਕ ਹੈ, ਤੁਹਾਡਾ ਕੁਛ ਨਾਮ ਪਤਾ ਗਲਤ ਹੋ ਚੁੱਕਿਆ, ਤੁਸੀਂ ਕੁਛ ਨਾ ਕੁਛ ਸਹੀ ਕਰਵਾਉਣਾ ਚਾਹੁੰਦੇ ਹੋ, ਤਾਂ ਦੋਸਤੋ ਇਸ ਦੇ 50 ਰੁਪਏ ਨੇ। ਹੁਣ ਕੀ ਹੁੰਦਾ, ਜਿਹੜੇ ਆਪਰੇਟਰ ਹੁੰਦੇ ਨੇ 50 ਰੁਪਏ ਇਹ ਜੋੜ ਲੈਂਦੇ ਨੇ, 100 ਜਾਂ ਫਿਰ 50 ਰੁਪਈਆ ਆਪਦਾ ਵੀ ਵਿੱਚ ਜੋੜ ਕੇ ਤੁਹਾਡੇ ਤੋਂ ਪੈਸੇ ਜਾਂ 100 ਰੁਪਇਆ ਲੈ ਲਈਦਾ ਜਾਂ ਫਿਰ 150 ਰੁਪਏ ਉਹ ਲੈ ਲੈਂਦੇ ਨੇ। ਇਸ ਸਥਿਤੀ ਦੇ ਵਿੱਚ ਇਹ ਨਜਾਇਜ਼ ਫੀਸ ਵਸੂਲਦੇ ਨੇ, ਠੀਕ ਹੈ। ਹੁਣ ਅੱਗੇ ਆਪਾਂ ਗੱਲ ਕਰਦੇ ਹਾਂ, ਜੇ ਤੁਸੀਂ ਡਾਕੂਮੈਂਟ ਕੋਈ ਆਪਣੇ ਆਪ ਹੀ ਡਾਕੂਮੈਂਟ ਕੋਈ ਤੁਸੀਂ ਅਪਡੇਟ ਕਰਦੇ ਹੋ, ਕਹਿਣ ਦਾ ਮਤਲਬ ਕਿ ਜਿਹੜਾ ਤੁਸੀਂ ਨਾਮ ਪਤਾ ਕੋਈ ਵੀ, ਠੀਕ ਹੈ ਜੀ, ਜਿਵੇਂ ਕਿ ਨੇਮ, ਠੀਕ ਹੈ ਜੀ, gender, date of birth, address, phone number update ਕਰਨਾ ਹੈ, ਇਹ ਚੀਜ਼ਾਂ ਅਪਡੇਟ ਕਰਨੀਆਂ ਨੇ। ਜੇ ਤੁਸੀਂ ਮਾਈ ਆਧਾਰ ਪੋਰਟਲ, ਯਾਨੀ ਕਿ ਜਿਹੜਾ ਔਨਲਾਈਨ ਪੋਰਟਲ ਹੈ ਮਾਈ ਆਧਾਰ ਪੋਰਟਲ, ਠੀਕ ਹੈ ਜੀ, myaadhaar.uidai.gov.in, ਠੀਕ ਹੈ, ਜਾ ਕੇ ਜੇ ਤੁਸੀਂ ਆਪਣੇ ਆਪ ਕਰਦੇ ਹੋ, ਠੀਕ ਹੈ ਜੀ, ਤਾਂ ਦੋਸਤੋ ਉੱਥੇ ਫ੍ਰੀ ਹੋਏਗਾ ਕਿਉਂਕਿ ਤੁਸੀਂ ਆਪਣੇ ਆਪ ਕਰ ਰਹੇ ਹੋ। ਇਸ ਸਥਿਤੀ ਦੇ ਵਿੱਚ ਤੁਹਾਨੂੰ ਇਹ ਦੱਸ ਦਈਏ ਕਿ ਜਿਹੜਾ ਇਹ ਹੈ ਉਸ ਵੇਲੇ ਦੋਸਤੋ ਤੁਹਾਡਾ ਮੋਬਾਇਲ ਨੰਬਰ ਹੈ ਜਿਹੜਾ ਉਹ ਜ਼ਰੂਰੀ ਹੈ, ਕਿਉਂਕਿ OTP ਆਏਗਾ ਅਤੇ OTP ਦੇ ਨਾਲ ਹੀ ਤੁਸੀਂ ਅੱਗੇ ਵੱਧ ਸਕਦੇ ਹੋ। ਅਤੇ ਜੇ ਤੁਸੀਂ ਕਿਤੇ ਆਧਾਰ ਸੈਂਟਰ ਤੋਂ ਅਪਲੋਡ ਕਰਨਾ, ਇਹ ਚੀਜ਼ਾਂ ਅਪਲੋਡ ਕਰਾ ਕੇ, ਠੀਕ ਹੈ, ਚੇਂਜ ਕਰਾਉਣਾ ਚਾਹੁੰਦੇ ਹੋ, ਤਾਂ ਦੋਸਤੋ ਤੁਹਾਡੇ 50 ਰੁਪਏ ਹੀ ਲੱਗਣਗੇ। ਉਮੀਦ ਕਰਦਾ ਤੁਹਾਨੂੰ ਇਹ ਸਾਰੀਆਂ ਜਿਹੜੀਆਂ ਆਧਾਰ ਕਾਰਡ ਦੀ ਸਰਕਾਰੀ ਫੀਸ ਹੈ ਇਸ ਦੇ ਬਾਰੇ ਪਤਾ ਲੱਗ ਗਿਆ ਹੋਣਾ। ਹੁਣ ਗੱਲ ਕਰਦੇ ਦੋਸਤੋ, ਜੇ ਤੁਹਾਡੇ ਕੋਲ ਕੋਈ ਇਹ ਨਜਾਇਜ਼ ਫੀਸ ਵਸੂਲਦਾ ਹੈ, ਠੀਕ ਹੈ ਜੀ, ਉਰੇ ਫ੍ਰੀ ਦੀ ਥਾਂ ਤੁਹਾਡੇ ਕੋਲ 100 ਰੁਪਏ ਲੈ ਲੈਂਦਾ ਹੈ, 100 ਦੀ ਥਾਂ 200 ਰੁਪਏ ਲੈ ਲੈਂਦਾ, ਯਾਨੀ ਕਿ ਐਕਸਟਰਾ ਪੈਸਾ ਲੈਂਦਾ ਹੈ ਕੁਝ ਸਰਕਾਰੀ ਫੀਸ ਤੋਂ, ਤਾਂ ਤੁਹਾਨੂੰ ਕੀ ਕਰਨਾ ਚਾਹੀਦਾ ਹੈ? ਤਾਂ ਦੋਸਤੋ ਤੁਸੀਂ ਦੇਖ ਸਕਦੇ ਹੋ, ਜਦੋਂ ਆਪਾਂ ਅਪਡੇਟ ਕਰਾਉਂਦੇ ਹਾਂ, ਠੀਕ ਹੈ ਜੀ, ਇਹੋ ਜਿਹਾ ਇੱਕ ਆਪਾਂ ਨੂੰ ਇੱਕ ਰਸੀਦ ਮਿਲਦੀ ਹੈ। ਇਸ ਦੇ ਵਿੱਚ ਦੋਸਤੋ ਤੁਸੀਂ ਨੀਚੇ ਆ ਜਾਣਾ ਹੈ, ਠੀਕ ਹੈ, ਨੀਚੇ ਆ ਜਾਣਾ ਹੈ। ਦੋਸਤੋ ਤੁਸੀਂ ਜਦੋਂ ਦੇਖੋਗੇ ਤਾਂ ਦੋਸਤੋ ਉਰੇ ਇੱਕ ਨੰਬਰ ਦਿੱਤਾ ਹੁੰਦਾ ਹੈ, ਠੀਕ ਹੈ ਜੀ, ਇੱਕ ਮੇਲ ID ਦਿੱਤੀ ਹੁੰਦੀ ਹੈ ਹੈਲਪਲਾਈਨ ਵਾਲੀ, ਠੀਕ ਹੈ ਜੀ। ਇਹ ਪੋਰਟਲ ਹੋ ਗਿਆ ਅਤੇ ਇਹ ਟੈਲੀਫੋਨ ਨੰਬਰ ਹੁੰਦਾ, ਯਾਨੀ ਕਿ ਟੋਲ ਫਰੀ, ਯਾਨੀ ਕਿ ਇਹ ਜਿਹੜਾ ਨੰਬਰ ਹੈ ਇਹ ਹੈ 1947। ਤਾਂ ਦੋਸਤੋ 1947 ਇਹ ਨੰਬਰ ਹੈ। ਇਸ 'ਤੇ ਜਾ ਕੇ ਤੁਸੀਂ ਜਿਹੜਾ ਵੀ ਤੁਹਾਡੀ ਕੰਪਲੇਂਟ ਹੈ, ਠੀਕ ਹੈ ਜੀ, ਉਸ ਨੂੰ ਤੁਸੀਂ ਉੱਥੇ ਦੱਸ ਸਕਦੇ ਹੋ ਕਿ ਸਾਡੀ ਕੀ ਕੰਪਲੇਂਟ ਹੈ ਅਤੇ ਇਸ ਬੰਦੇ ਨੇ ਤੁਸੀਂ ਇਹ ਜਿਹੜਾ ਇਹ ਤੁਸੀਂ ਆਪਣਾ ਨੰਬਰ ਦੱਸਣਾ ਹੈ, ਇਹ ਜਿਹੜਾ, ਠੀਕ ਹੈ ਜੀ, ਇਹ ਤੁਸੀਂ ਨੰਬਰ ਦੱਸਣਾ ਹੈ ਇਹ ਵਾਲਾ। ਇਸ ਦੇ ਵਿੱਚ ਹੀ ਸਾਰਾ ਅਪਡੇਟ ਉਹਨਾਂ ਨੂੰ ਪਤਾ ਲੱਗ ਜਾਏਗਾ ਕਿਸ ਬੰਦੇ ਨੇ ਤੁਹਾਡਾ ਇਹ ਬਣਾਇਆ। ਬਾਕੀ ਜਿਹੜਾ ਆਪਰੇਟਰ ਦਾ ਨਾਮ ਹੈ ਦੋਸਤੋ ਉਰੇ ਆ ਜਾਵੇਗਾ, ਠੀਕ ਹੈ ਜੀ, ਇਹ ਤੁਸੀਂ ਦੇਖ ਸਕਦੇ ਹੋ ਆਪਰੇਟਰ ਦਾ ਨਾਮ ਆ ਗਿਆ ਉਰੇ। ਇਹ ਕਿੱਥੇ ਬੈਠਾ ਜੀ? ਉਰੇ ਤੁਹਾਨੂੰ ਉਰੇ ਹੀ ਪਤਾ ਲੱਗ ਜਾਏਗਾ ਇਹ ਬੈਠਾ ਕਿੱਥੇ ਹੈ। ਇਹ ਇੰਡਸਇੰਡ ਬੈਂਕ ਦੇ ਵਿੱਚ ਬੈਠਾ ਹੋਇਆ ਅਤੇ ਉੱਥੋਂ ਦਾ ਹੀ ਇਹ ਬੈਂਕ ਦੇ ਵਿੱਚ ਕੰਮ ਕਰਦਾ ਅਤੇ ਬੈਂਕ ਦੇ ਵਿੱਚ ਹੀ ਬਹਿ ਕੇ ਆਧਾਰ ਕਾਰਡ ਅਪਡੇਟ ਕਰਦਾ। ਤਾਂ ਦੋਸਤੋ ਉਰੇ ਵੀ ਆਪਾਂ ਦੇਖਣ ਵਾਲੀ ਇਹ ਗੱਲ ਹੋਏਗੀ, ਕੋਈ ਤਾਂ ਬਹਿੰਦਾ ਬੈਂਕ ਦੇ ਵਿੱਚ, ਜਿਵੇਂ ਕਿ SBI bank ਹੋ ਗਿਆ, PNB, ਕੋਈ ਪੋਸਟ ਆਫਿਸ ਯਾਨੀ ਡਾਕਖਾਨੇ ਵੀ ਬਹਿੰਦਾ ਹੈ। ਤਾਂ ਕਈ ਵਾਰ ਇਹ ਹੁੰਦਾ ਕਿ ਸਰਕਾਰੀ ਦਫ਼ਤਰਾਂ ਦੇ ਵਿੱਚ ਵੀ ਬਹਿੰਦੇ, ਤੁਹਾਨੂੰ ਕੋਈ ਦਿੱਕਤ ਨਹੀਂ ਆਏਗੀ, ਸਿਰਫ ਉਰੇ ਦੇਖਣਾ ਹੋਗਾ ਕਿੱਥੇ ਬਹਿੰਦਾ ਹੈ, ਠੀਕ ਹੈ, ਅਤੇ ਨਾਲ ਉਹਦਾ ਨਾਮ ਪਤਾ ਵੀ ਹੋ ਜਾਏਗਾ। ਅਤੇ ਜਿਹੜੀ ਇਹ ਰਸੀਦ ਹੈ, ਰਸੀਦ ਦਾ ਨੰਬਰ ਜਦੋਂ ਤੁਸੀਂ ਇਹ ਦਿਓਗੇ, ਇਹ ਦੋਸਤੋ ਮਸ਼ੀਨ ਦਾ ਨੰਬਰ ਹੁੰਦਾ ਹੈ, ਠੀਕ ਹੈ ਜੀ।
ਇਹ ਪਹਿਲੇ ਦੋ ਅਕਸ਼ਰ ਜਿਹੜੇ ਹੁੰਦੇ ਨੇ, ਇਹ ਮਸ਼ੀਨ ਦੇ ਨੰਬਰ ਹੁੰਦੇ ਨੇ। ਉਸ ਤੋਂ ਬਾਅਦ ਦੋਸਤੋ, ਤੁਹਾਡਾ ਰੈਫਰੈਂਸ ਨੰਬਰ ਹੁੰਦਾ ਹੈ, ਡੇਟ ਕਦੋਂ ਕਰਵਾਇਆ ਸੀ, ਕਿੰਨੇ ਵਜੇ ਕਰਵਾਇਆ ਸੀ। ਇਸ ਦੇ ਨਾਲ ਆਧਾਰ ਕਾਰਡ ਵਾਲਿਆਂ ਨੂੰ ਆਪਣੇ ਆਪ ਪਤਾ ਲੱਗ ਜਾਏਗਾ ਕਿ ਇਹ ਬੰਦਾ ਹੈ ਜਿਹੜਾ ਨਜਾਇਜ਼ ਪੈਸੇ ਲੈ ਰਿਹਾ ਹੈ। ਜੇ ਤੁਸੀਂ ਉਰੇ ਦੇਖਣਾ ਚਾਹੁੰਦੇ ਹੋ, ਇਹ ਵੀ ਉਰੇ ਹੈ ਦੋਸਤੋ। ਉਰੇ ਕੀ ਲਿਖਿਆ ਹੈ? ਇਹ ਮੇਲ ਆਈਡੀ ਹੈ। ਤੁਸੀਂ ਮੇਲ ਆਈਡੀ ਕਰਕੇ ਵੀ ਇਹ ਰਸੀਦ ਅਪਲੋਡ ਕਰ ਸਕਦੇ ਹੋ। ਮੇਲ ਆਈਡੀ ਹੈ ਜੀ ਹੈਲਪ, ਠੀਕ ਹੈ ਜੀ, @UIDAI, ਠੀਕ ਹੈ ਜੀ, UIDAI, ਠੀਕ ਹੈ, .gov.in। ਇਹ ਤੁਸੀਂ ਮੇਲ ਆਈਡੀ ਹੈ, ਇਹ 'ਤੇ ਵੀ ਤੁਸੀਂ ਆਪਣਾ ਕੰਟੈਕਟ ਕਰ ਸਕਦੇ ਹੋ। ਠੀਕ ਹੈ ਜੀ, ਇੱਥੇ ਮੇਲ ਕਰਕੇ ਤੁਸੀਂ ਆਪਣੀ ਜਿਹੜੀ ਵੀ ਸ਼ਿਕਾਇਤ ਹੈ ਤੁਸੀਂ ਦੱਸ ਸਕਦੇ ਹੋ। ਉਮੀਦ ਕਰਦਾ ਤੁਹਾਨੂੰ ਇਹ ਜਾਣਕਾਰੀ ਚੰਗੀ ਲੱਗੀ ਹੋਊਗੀ। ਕਿਹੜੇ ਆਧਾਰ ਕਾਰਡ ਦੀ ਕੀ ਕੁਛ ਕਰਾਉਣਾ ਹੈ ਤਾਂ ਉਸ ਹਿਸਾਬ ਨਾਲ ਤੁਹਾਨੂੰ ਕਿੰਨੀ ਫੀਸ ਅਦਾ ਕਰਨੀ ਚਾਹੀਦੀ ਹੈ। ਜੇ ਕੋਈ ਅਦਾ ਕਰਦਾ ਜ਼ਿਆਦਾ ਤਾਂ ਤੁਹਾਨੂੰ ਪਤਾ ਹੋਣਾ ਚਾਹੀਦਾ ਉਹ ਕਿੰਨੇ ਜ਼ਿਆਦਾ ਪੈਸੇ ਮੰਗ ਰਿਹਾ ਹੈ। ਠੀਕ ਹੈ ਜੀ, ਸਰਕਾਰੀ ਫੀਸ ਹੈ ਆਧਾਰ ਕਾਰਡ ਦੀ, ਇਸ ਦੇ ਹਿਸਾਬ ਨਾਲ ਹੀ ਤੁਸੀਂ ਪੈਸੇ ਦੇਣੇ ਨੇ। ਜੇ ਕੋਈ ਨਜਾਇਜ਼ ਕਰਦਾ ਹੈ, ਤੁਸੀਂ ਉਸ ਨੂੰ ਕਹਿ ਵੀ ਸਕਦੇ ਹੋ ਸਾਨੂੰ ਪਤਾ ਹੈ ਕਿੰਨੀ ਫੀਸ ਲੱਗਦੀ ਹੈ। ਤਾਂ ਦੋਸਤੋ, ਉਮੀਦ ਕਰਦਾ ਵੀਡੀਓ ਚੰਗੀ ਲੱਗੀ ਹੋਊਗੀ। ਇਹੋ ਜਿਹੀ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਧੰਨਵਾਦ ਜੀ।